ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਬੀੜ ਰਾਊਕੇ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਤੁਹਾਡੇ ਲਈ ਦੋ ਸੂਏ ਸਵਾਏ ਨਗ ਲੈ ਕੇ ਆਏ ਆ ਜੀ। ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਦਿੰਨੇ ਆ ਜੀ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਚਰਨਜੀਤ ਜੀ, ਪਿੰਡ ਬੀੜ ਰਾਊਕੇ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ?
ਉਨਾਸੀ ਅੱਠ ਉਣਹੱਤਰ ਸੈਂਤੀ ਸੱਤ ਬਾਰਾਂ।
ਠੀਕ ਆ ਬਾਈ, ਇੱਕ ਨੰਬਰ ਤੋਂ ਸ਼ੁਰੂ ਕਰ ਲੈਂਦੇ।
ਹਾਂਜੀ, ਇਹ ਦੂਜੇ ਸੂਏ ਸੂਈ ਹੈ ਵੀਰੇ, ਕੱਲ ਸੂਈ ਹੈ ਸ਼ਾਮ ਨੂੰ।
ਸੂਏ ਸੂਆ ਵੀਰਾ ਕਿੰਨੇ ਨੰਬਰ ਸੂਈ ਹੈ ਜੀ? ਕਦੋਂ ਸੂਈ ਹੈ ਜੀ? ਕੱਲ ਸ਼ਾਮ ਨੂੰ ਜੀ। ਜੇਰ ਡਨ ਆ ਜੀ?
ਹਾਂ, ਜੇ ਡਨ ਹੈ, ਸੁਬਾਹ ਦਾ ਪੰਜ ਛੇ ਕਿਲੋ ਬੋਲਾ ਕੱਢਿਆ ਵਾ।
ਠੀਕ ਹੈ ਜੀ। ਬੱਚਾ ਕੀ ਦਿੱਤਾ ਜੀ?
ਬੱਚਾ ਕੱਟੀ ਹੈ ਜੀ ਮਗਰ ਇਹਦੇ।
ਮਗਰ ਬੱਚਾ ਕੱਟੀ ਆ, ਸੋਹਣੀ ਹੈ ਜੀ।
ਹਾਂਜੀ
ਮਾਰਨਿੰਗ ਪੰਜ ਛੇ ਕਿਲੋ ਬੋਲਾ ਕੱਢ ਲਿਆ ਜੀ।
ਹਾਂਜੀ ਹਾਂਜੀ।
ਇੱਕ ਚਵਾਈ ਹੋਈ ਹੈ ਜੀ?
ਇੱਕ ਸ਼ਾਮੀ ਕੱਲ ਹੋਈ ਸੀ, ਇੱਕ ਅੱਜ ਸੁਬਾਹ ਹੋਈ ਹੈ ਜੀ।
ਠੀਕ ਹੈ ਜੀ। ਕਿੰਨਾ ਟੋਟਲ ਬੋਲਾ ਤਿਆਰ ਹੋ?
ਹੁਣ ਦਸ ਕਿਲੋ ਤੋਂ ਬਾਹਰ ਬੋਲਾ ਹੋਊਗਾ ਜੀ।
ਦਸ ਤੋਂ ਬਾਹਰ ਹੋਊ। ਕਿੰਨਾ ਕੁ ਬਾਜੂ ਦੁੱਧ ਜਾਊ ਪਲੱਸ ਬਈ?
ਹਾਂਜੀ, ਦੁੱਧ ਪਲੂਨ ਨੇ ਚੌਦਾਂ ਪੰਦਰਾਂ ਕਿਲੋ ਦਿੱਤਾ ਜੀ। ਹਾਂ, ਪੰਦਰਾਂ ਪਲੱਸ ਜਾਊਗੀ ਜੀ।
ਥਣਾ ਦੀ ਡਨ ਹੈ ਜੀ?
ਥਣਾਂ ਦੀ ਗਾਰੰਟੀ ਹੈ ਪੂਰੀ, ਧਾਰਾ ਮਾਰ ਕੇ ਦਿਖਾਵਾਂਗੇ ਆਪਾਂ।
ਠੀਕ ਹੈ ਜੀ, ਤੋਰ ਕੇ ਦਿਖਾ ਦਿਓ ਜੀ ਪਹਿਲਾਂ।
ਤੋਰੀ ਜੀ।
ਬਾਈ ਦੇ ਦੱਸਣ ਮੁਤਾਬਕ ਸੂਆ ਦੂਜਾ ਸੂਈ ਹੈ ਜੀ, ਕੱਲ ਸ਼ਾਮ ਨੂੰ ਸੂਈ ਹੈ ਜੀ।
ਸੀਲ ਠੰਡੀ ਜਿੰਨੀ ਕਹਦੇ ਉਨੀ ਐ, ਨਹੀਂ ਕੋਈ ਗੱਲ।
ਸੀਲ ਸਲੱਗ ਕਰਮ ਵਾਲੀ ਗਾਈਆਂ ਵਰਗੀ ਹੈ ਜੀ।
ਥਣ ਥੁਣ ਬਹੁਤ ਚੰਗਾ ਲੱਗਿਆ।
ਲੰਮਾ ਤੋਰ ਕੇ ਦਿਖਾ ਦਈਏ। ਜੇ ਹਾਈਟ ਦੀ ਗੱਲ ਕਰੀਏ, ਪੂਰਾ ਵੱਡਾ ਕੱਦ ਕਾਠ, ਵਜਨ ਵਜੂਦ ਚੰਗਾ ਜੀ।
ਡੰਗ ਤੇ ਮੈਂ ਆ, ਕੋਈ ਬਾਜ਼ਾਰ ਨਹੀਂ ਹੈਗਾ ਇਹਨੂੰ।
ਠੀਕ ਹੈ ਜੀ। ਬਾਈ ਕਹਿੰਦਾ ਟਾਈਮ ਟੂ ਟਾਈਮ ਆਪਦੀ ਚੁਆਈ ਵੀ ਕਰ ਸਕਦਾ। ਦਸ ਕਿਲੋ ਤੋਂ ਬਾਹਰ ਬੌਲਾ ਤਿਆਰ ਆ। ਜੇ ਤਾਂ ਉਹ ਪਿੱਠ ਪੂੜੇ ਦੀ ਗੱਲ ਕਰਕੇ ਤਾਂ ਲਗਭਗ ਢਾਈ ਤਿੰਨ ਫੁੱਟ ਵਾਂਗੂ ਚੌੜੀ ਆ ਤੇ ਵਜਨ ਵਜੂਦ ਦਾ ਅੰਤ ਕੋਈ ਨਹੀਂ। ਬਾਈ ਦੱਸਦਾ ਕਿ ਪਹਿਲੇ ਸੂਏ ਪੰਦਰਾਂ ਕਿਲੋ ਦਾ ਰਿਕਾਰਡ ਆ ਜੀ। ਜਿਹੜੇ ਹਿਸਾਬ ਨਾਲ ਕੱਦ ਵਜਨ ਆ ਜੀ, ਕੋਈ ਬਾਹਲਾ ਨਹੀਂ ਦੁੱਧ ਇਹਨੂੰ, ਹੱਕ ਵੀ ਆ ਵੀਰੇ ਦੇਣ ਦਾ। ਬਾਕੀ ਹਵਾਨਾ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਨੇ ਆ ਜੀ। ਐਚ ਐਫ ਗਾਂਆਂ ਵਾਂਗੂ ਵੱਡਾ ਸ਼ਾਨਦਾਰ ਹਵਾਨਾ ਤਿਆਰ ਕਰੀ ਬੈਠੀ ਆ, ਫੁੱਲ ਵਜਨ ਵਜੂਦ ਆ ਜੀ।
ਸੀਲ ਠੰਡੀ ਬਹੁਤ ਆ ਜਮਾਂ।
ਬਾਕੀ ਧਾਰਾਂ ਮਾਰ ਕੇ ਤੁਹਾਨੂੰ ਚੈੱਕ ਵੀ ਕਰਵਾ ਦਿੰਨੇ ਆ। ਠੰਡੀ ਸੀਲ ਕਰਮ ਵਾਲੀ ਇੰਨੀ ਆ ਜੀ, ਚਾਹੇ ਕੋਈ ਮਰਜ਼ੀ ਚੋਈ ਜਾਵੇ, ਚਵਾਈ ਦੀ ਇੱਕ ਨੰਬਰ ਆ। ਧਾਰਾਂ ਤੁਹਾਨੂੰ
ਘਰ ਤਾਂ ਹੀ ਗਾਰੰਟੀ ਹੋਊ ਅਗਲੇ ਦੇ, ਕਿਰਾਇਆ ਆਪਣਾ ਹੋ ਜੇ ਮੈਂ ਫੇਲ ਹੋ।
ਠੀਕ ਆ ਜੀ। ਬਾਈ ਕਹਿੰਦਾ ਜੇ ਥਣਾ ਚੋਂ ਪਾਸ ਨਹੀਂ ਹੁੰਦੀ ਤਾਂ ਕਿਰਾਇਆ ਕੋਲੋਂ ਦੇਵਾਂਗੇ, ਥਣਾ ਵਾਲੇ ਪਾਸੋਂ ਤਾਂ ਬੇਫਿਕਰ ਹੋ ਜਿਓ।
ਹਾਂਜੀ,
ਸੀਲ ਸਲੱਗ ਤੁਹਾਨੂੰ ਦੈਸੀ ਗਈ ਹੈ ਜੀ ਕਿੰਨੀ ਆ, ਨਹੀਂ ਪਸ਼ੂ ਆਮ ਬੈਠਣ ਨਹੀਂ ਦਿੰਦਾ ਜੀ ਥੱਲੇ। ਥਣਾ ਦੇ ਸਾਈਜ਼ ਤੁਹਾਨੂੰ ਨੇੜੇ ਤੋਂ ਵੀ ਚੈੱਕ ਕਰਾ ਦਿੰਨੇ ਆ। ਪੰਦਰਾਂ ਕਿਲੋ ਪਿਛਲੇ ਸੂਏ ਦਾ ਰਿਕਾਰਡ ਆ, ਐਗਤੀ ਯਾਰ ਉਮੀਦ ਤਾਂ ਪਲੱਸ ਦੀ ਆ, ਬਾਕੀ ਸੇਵਾ ਦੇ ਸਿਰ ਤੇ, ਚੰਗੀ ਸੇਵਾ ਗੌਰ ਹੋਵੇ। ਜਿਹੜੇ ਹਿਸਾਬ ਨਾਲ ਮੱਝ ਆ ਜੀ, ਜਿੰਨਾ ਮਰਜ਼ੀ ਦੁੱਧ ਲੈ ਲਿਓ, ਤੁਹਾਡੀ ਸੇਵਾ ਦੇ ਸਿਰ ਤੇ।
ਲੇਵਾ ਲੂਆ ਬਹੁਤ ਆ।
ਬੱਚਾ ਨਾਲ ਤੁਹਾਨੂੰ ਕੱਟੀ ਫ੍ਰੀ ਮਿਲ ਜਾਣੀ ਆ ਜੀ। ਜੇ ਕੱਟਾ ਹੁੰਦਾ ਵੀਰੇ ਲੈ ਕੇ ਫੇਰ ਵੀ ਜਾਣਾ ਪੈਣਾ ਸੀਗਾ। ਸੋਹਣਾ ਕੁੰਡਾ ਸਿੰਗ ਆ, ਸੋਹਣੀ ਫੇਸ ਕੁਆਲਿਟੀ, ਨਵਾਂ ਹਾਣ ਆ ਜੀ।
ਵਜਨ ਵਜੂਦ ਚੰਗਾ। ਡਿਮਾਂਡ ਵੀਰੇ ਦੀ?
ਡਿਮਾਂਡ ਵੀਰੇ ਮੰਗਣ ਨੂੰ ਤਾਂ ਲੋਕਾਂ ਵਾਂਗੂ ਭਕਾਈ ਕਰੀ ਜਾ, ਦੋ ਮੰਗ ਲਾ, ਸਵਾ ਦੋ ਮੰਗ ਲਾ, ਆਪਾਂ ਡੇਢ ਦੀ ਝੋਟੀ ਦੇਣੀ, ਦੋ ਹਜ਼ਾਰ ਛੋੜ ਕਰਾਂਗੇ।
ਠੀਕ ਹੈ ਜੀ, ਠੀਕ ਹੈ ਜੀ, ਇੱਕ ਲੱਖ ਅੜਤਾਲੀ ਹਜ਼ਾਰ ਹੋ ਗਏ।
ਹਾਂ, ਐਵੇਂ ਮੁੱਲ ਨਹੀਂ।
ਜੇ ਡਿਮਾਂਡ ਕਰਾਉਣੀ ਹੈ ਤਾਂ ਬਾਈ ਕਹਿੰਦਾ ਡੇਢ ਲੱਖ ਰੁਪਈਆ ਜੀ, ਇੱਕ ਲੱਖ ਅੜਤਾਲੀ ਹਜ਼ਾਰ ਦੀ ਝੋਟੀ ਦੇ ਦਾਂਗੇ ਜੀ। ਆਹ ਮੁੱਲ 'ਚ ਦਸ ਤੋਂ ਬਾਹਰ ਬੋਲੇ ਮਿਲਣ ਵਾਲੀ ਜੀ ਝੋਟੀ ਮੁਸ਼ਕਲ ਆ, ਜਮਾ ਜਾਇਜ਼ ਡਿਮਾਂਡ ਆ ਜੀ। ਬਾਕੀ ਜਦੋਂ ਤੁਸੀਂ ਰੀਜਨਲ ਦੂਜਾ ਸੂਆ, ਜਦੋਂ ਤੁਸੀਂ ਆ ਕੇ ਵੇਖੋਗੇ ਜੀ ਵਜਨ ਵਜੂਦ ਦੇ,
ਦੂਜਾ ਸੂਆ ਓਰੀਜਨਲ। ਹੁਣ ਆਮ ਤਾਂ ਲੋਕ ਇਹੋ ਜਿਹੀਆਂ ਦਾ ਦੋ ਦੋ ਮੰਗੀ ਜਾਂਦੇ ਆ, ਸਵਾ ਦੋ ਦੋ, ਪਰ ਉਹ ਫਾਇਦਾ ਕੋਈ ਨਹੀਂ ਆਪਾਂ ਨੂੰ ਮੁੱਲ ਮੰਗਣ ਦਾ, ਦੇਣ ਲੈਣ ਵਾਲੀ ਗੱਲ ਕਰੀ ਹੈ ਜੀ।
ਸਹੀ ਗੱਲ, ਉਹਦਾ ਫਾਇਦਾ ਆਪਾਂ ਦੇਣ ਲੈਣ ਜੇ ਵਾਲਾ ਹੀ ਪ੍ਰਾਈਸ ਰੱਖਿਆ। ਠੀਕ ਹੈ ਜੀ, ਦੇਣ ਲੈਣ ਵਾਲਾ ਹੀ ਬਾਈ ਕਹਿੰਦਾ ਪ੍ਰਾਈਸ ਰੱਖਿਆ।
ਹਾਂ, ਜੇ ਕਿਸੇ ਨੇ ਦੁੱਧ ਵੀ ਚੋ ਕੇ ਲਿਜਾਣੀ, ਸਾਈ ਪਾ ਦੇ, ਅੱਜ ਤੋਂ ਅੱਠਾਂ ਦਿਨਾਂ ਨੂੰ ਸੋਲਾਂ ਕਿੱਲੋ ਭਾਵੇਂ ਮਿਣ ਕੇ ਲੈ ਜੇ।
ਠੀਕ ਹੈ ਜੀ, ਇੰਨੀ ਗਾਰੰਟੀ ਤੇ ਆਈ ਆਪਣੇ।
ਹਾਂ, ਇੰਨੀ ਗਾਰੰਟੀ ਆ ਆਪਣੇ ਕੋਲ ਇਹਦੀ।
ਠੀਕ ਹੈ ਜੀ, ਬਾਈ ਕਹਿੰਦਾ ਸਾਈ ਪਾ ਲਓ ਤੇ ਭਲਾ ਦਸਾਂ ਦਿਨਾਂ ਨੂੰ ਸੋਲਾਂ ਕਿਲੋ ਜੋਕ ਕੇ ਲੈ ਜਾਓ। ਜਦੋਂ ਤੁਸੀਂ ਆ ਕੇ ਵੇਖੋਗੇ ਜਿਹੜੇ ਹਿਸਾਬ ਨਾਲ ਕਰਮ ਵਾਲੀ ਦਾ ਵਜਨ ਵਜੂਦ ਆ ਵੀਰੇ, ਤੁਹਾਨੂੰ ਪਤਾ ਲੱਗੂਗਾ ਬਈ ਵਾਕਈ ਇੰਨਾ ਦੁੱਧ ਦੀ ਮਾਲਕਣ ਹੋਊਗੀ।
ਛੋਟੀ ਨਹੀਂ, ਕੱਦ ਕੁੱਦ ਦੇਖ ਲਾ ਵਾ, ਐ ਨਹੀਂ ਪੂਰੀ। ਹਾਂ
ਕੱਦ ਬਾਈ ਦੇ ਮੋਢੇ ਤੇ ਆਉਂਦਾ, ਚੈੱਕ ਕਰ ਸਕਦੇ ਹੋ, ਚੌੜਾ ਪਿੱਠ ਪੂੜਾ, ਸੀਲ ਸਲੱਗ ਦਾ ਅੰਤ ਕੋਈ ਨਹੀਂ ਜੀ, ਹਵਾਨਾ ਸੋਹਣਾ ਫਿਟਿੰਗ ਵਾਲਾ ਜੀ।
ਹਾਂ, ਐ ਨਹੀਂ ਵੀ ਸੀਲ ਵਾਧੂ ਆ, ਜਿੰਨੀ ਕਹਦੇ ਓਨੀ। ਹੂੰ
ਬਾਕੀ ਥਣ ਕੱਲਾ ਕੱਲਾ ਨਿਖੜਵਾ।
ਹਾਂਜੀ
ਇੱਕ ਲੱਖ ਅੜਤਾਲੀ ਹਜ਼ਾਰ ਫਿਕਸ ਮੁੱਲ ਆ, ਡਿਮਾਂਡ ਡੇਢ ਲੱਖ ਰੁਪਈਆ ਜੀ। ਜਿਹਨੂੰ ਪਸੰਦ ਆਊਗੀ ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ।
ਹਾਂਜੀ।
ਦੋ ਨੰਬਰ ਵੀਰੇ, ਇਹਦੀ ਕੀ ਡਿਟੇਲ ਆ ਜੀ?
ਇਹ ਵੀਰੇ ਪਰਸੋਂ ਸੂਈ ਆ ਸ਼ਾਮ ਨੂੰ, ਇਹਦੇ ਮਗਰ ਕੱਟਾ ਜੀ।
ਠੀਕ ਹੈ ਜੀ, ਬੱਚਾ ਕੀ ਹੈ ਜੀ ਇਹ? ਠੀਕ ਹੈ ਜੀ, ਜੇ ਇਹਦੀ ਵੀ ਡਨ ਹੈ,
ਜੇਰ ਡਨ ਆ, ਦੂਜਾ ਸੂਆ, ਜਮਾ ਬੋਲਿਓ ਸਾਫ ਆ ਇਹ ਸੁਬਾਹ ਦੀ।
ਬੋਲੇ ਸਾਫ਼ ਹੋ ਗਈ ਜੀ,
ਹਾਂਜੀ, ਹੁਣ ਨੌ ਦਸ ਕਿਲੋ ਇਹਦੇ ਥੱਲੇ ਵੀ ਰੈਡੀ ਹੋਊਗਾ, ਕਹਿਣ ਨੂੰ ਭਾਵੇਂ ਚੌਦਾਂ ਪੰਦਰਾਂ ਕਹੀ ਆ।
ਰੈਡੀ ਹੋ। ਠੀਕ ਹੈ ਜੀ, ਕਿੰਨਾ ਕੁ ਪਾਜੂ
ਇਹਨੇ ਪਲੂਨ ਨੇ ਬਾਰਾਂ ਕਿਲੋ ਦੁੱਧ ਦਿੱਤਾ ਦੂਜੇ ਸੂਏ ਹੁਣ।
ਦੂਜੇ ਸੂਏ?
ਹਾਂ, ਦੁੱਧ ਵੀਰੇ ਇੱਕ ਬਾਰਾਂ ਤੋਂ ਪਲੱਸ ਦੇ ਦੂਗੀ, ਤੇਰਾਂ ਚੌਦਾਂ ਕਿਲੋ ਦੁੱਧ ਦੇ ਦੂ।
ਕਿੰਨਾ ਪਾਜੂ ਇਹ ਯਾਰ? ਬਾਕੀ ਸੇਵਾ ਦਾ ਥਣਾ ਦੀ ਡਨ ਆ ਜੀ ਇਹ ਵੀ।
ਬਾਕੀ ਸੇਵਾ ਦਾ ਐਵੇਂ, ਥਣਾਂ ਦੀ ਪੂਰੀ ਡਨ ਆ, ਸੀਲ ਠੰਡੀ ਬਹੁਤ ਆ, ਜਿੰਨੀ ਕਹਦੇ ਤੋਰ ਦੇ।
ਠੀਕ ਹੈ ਜੀ, ਤੋਰ ਕੇ ਦਿਖਾ ਦਿਓ, ਤੋਰ ਕੇ ਦਿਖਾ ਦੇ ਵੀਰੇ।
ਬੋਲਿਓ ਜਮਾ ਖਾਲੀ ਆ, ਐ ਨੀ ਵੀ ਪਸਮੀ ਐਵੇਂ ਮਈਆਂ ਦੇ ਥਣਾਂ 'ਚ ਧਾਰਾਂ ਤੁਸੀਂ ਦੇਖ ਹੀ ਲਈਆਂ, ਜਿਵੇਂ ਲੋਕ ਬਾਜ਼ਾਰ ਲਾ ਸੁਬਾਹ ਛੇ ਵਜੇ ਦੀਆਂ ਖਾਲੀ ਹੋਈਆਂ।
ਠੀਕ ਹੈ ਜੀ, ਮਾਰਨਿੰਗ ਕਿੰਨੇ ਵਜੇ ਕਿੰਨੇ ਵਜੇ ਚਵਾਈ ਹੋਈ? ਠੀਕ ਹੈ ਜੀ, ਹੁਣ ਵੀ ਵੀਡੀਓ ਬਣਾਉਣ ਦਾ ਸਮਾਂ ਤੁਹਾਨੂੰ,
ਹਾਂ, ਐ ਨੀ ਵੀ ਵੀਡੀਓ ਬਣਾਉਣੀ ਆ, ਮਈਆਂ ਚੋਈਆਂ ਨੀ, ਡੰਗ ਏਖੜ ਛੱਡੀਆਂ ਵੀਆਂ।
ਠੀਕ ਹੈ ਜੀ, ਪੰਜ ਵੱਜ ਕੇ ਤੇ ਚੌਦਾਂ ਮਿੰਟ ਹੋ ਗਏ ਜੀ ਵੀਡੀਓ ਬਣਾਉਣ ਦਾ ਸਮਾਂ। ਮਾਰਨਿੰਗ ਛੇ ਵਜੇ ਦੀ ਚਵਾਈ ਹੋਈ ਜਾਣੀ, ਜਾਣੀ ਟਾਈਮ ਟੂ ਟਾਈਮ ਚਵਾਈ ਹੋ ਜਾਣੀ ਆ, ਕਿਉਂਕਿ ਹੁਣ ਵੀ ਬਸ ਚਵਾਈ ਦਾ ਇੱਕ ਹਿਸਾਬ ਦਾ ਟਾਈਮ ਹੀ ਆ ਜੀ। ਬੰਨ ਲਈ ਵੀਰ, ਕੱਦ ਕਾਠ ਇਹਦਾ ਵੀ ਚੰਗਾ, ਸੂਆ ਦੂਜਾ ਸੂਈ ਆ ਬਾਈ ਦੱਸਦਾ ਜੀ। ਥਣ ਕੱਲਾ ਕੱਲਾ ਨਿਖੜਵਾ, ਬੱਚਾ ਮਗਰ ਇਹਦੇ ਆ ਜਾਣਾ ਜੀ ਕੱਟਾ।
ਬੱਚਾ ਬੱਚਾ ਲਾ ਦੇ ਜੀ।
ਬਾਕੀ ਬੱਚਾ ਲਾ ਕੇ ਜੀ ਧਾਰਾ ਮਾਰ ਕੇ ਚੈੱਕ ਕਰਾ ਦਿਓ। ਧਾਰਾ ਮਾਰ ਕੇ ਤੁਹਾਨੂੰ ਵੀਰੇ ਤਾਂ ਚੈੱਕ ਕਰਾ ਦਿੰਦੇ ਕਿਉਂਕਿ ਕਿਸੇ ਸੱਜਣ ਵੀਰ ਨੇ ਦੂਰੋਂ ਚੱਲ ਕੇ ਆਉਣਾ ਹੁੰਦਾ ਤਾਂ ਸੌਖਾ ਹੋ ਜਾਂਦਾ,
ਐਂ ਵੀ ਕੋਈ ਮੈਂ ਮੰਗਾ ਲੂਗਾ, ਆਪਣੀ ਗਾਰੰਟੀ ਹੋਊਗੀ। ਜੇ ਮੈਂ ਚੁੰਨੀ ਇੱਕੀ ਹੋਊ, ਆਪਾਂ ਮੈਂ ਫ੍ਰੀ ਦੇਵਾਂਗੇ, ਐ ਨੀ ਵੀ ਪੈਸੇ ਮੋੜਾਂਗੇ,
ਤੇ ਆਏ ਨੀ ਕੋਈ ਡਰ ਵਾਲੀ ਗੱਲ ਨਹੀਂ।
ਉਹ ਨੀ ਗੱਲ ਹੋਊਗੀ। ਹਾਂ, ਲਾ ਦੇ ਬੱਚਾ।
ਠੀਕ ਹੈ ਜੀ, ਬੱਚਾ ਲਾ ਦੀ ਵੀਰੇ, ਧਾਰਾ ਮਾਰਾ ਕੇ ਚੈੱਕ ਕਰਾ ਦਿੰਨੇ ਆ ਜੀ ਤੁਹਾਨੂੰ।
ਹਾਂ
ਬਾਕੀ ਤੁਹਾਨੂੰ ਧਾਰਾ ਮਾਰ ਕੇ ਚੈੱਕ ਕਰਾ ਦਿੰਨੇ। ਬੰਨ੍ਹ ਦੀ ਵੀਰ, ਬੱਚਾ ਬੰਨ੍ਹ ਦੀ।
ਹਾਂ,
ਲਓ ਜੀ, ਧਾਰਾ ਮਾਰ ਕੇ ਚੈੱਕ ਕਰਵਾ ਦਿੰਨੇ ਆ ਜੀ।
ਥਣ ਦੇਖ ਸਿੱਟਿਆ ਵਾ,
ਥਣ ਪੂਰਾ ਸੋਹਣਾ, ਪਹਿਲਾਂ ਛੋਟਾ ਲੱਗਦਾ ਸੀ, ਹੁਣ ਪੂਰਾ ਸੋਹਣੇ ਸਾਈਜ਼ ਦਾ ਕੱਢਿਆ। ਚਵਾਈ ਚੈੱਕ ਕਰ ਲਓ, ਪੂਰੀ ਗੰਨੇ ਵਰਗੀ ਮੋਟੀ ਆ ਜੀ। ਕਿੰਨਾ ਬੋਲਾ ਦੱਸਿਆ ਸੀਗਾ ਜੀ?
ਨੌ ਦਸ ਕਿਲੋ ਵਾਲਾ ਹੋਊਗਾ।
ਨੌ ਦਸ ਕਿਲੋ ਬੋਲਾ ਨੈਟ ਤਿਆਰ ਆ ਜੀ, ਦੇਖ ਸਕਦੇ ਹੋ। ਇਹਦੀ ਵੀਰੇ ਡਿਮਾਂਡ ਲੈਣ ਦੇਣ ਜੀ ਵਾਲੀ
ਆ ਥਣ ਦਿਖਾ ਦੇ, ਐ ਨਹੀਂ ਵੀ ਮਈਆਂ ਛੱਡ ਕੇ ਵੀਡੀਓ ਬਣਾਤੀ ਜਾਂ ਕੁਛ ਹੋਰ, ਡੰਗ ਤੇ ਆ ਜਮਾ।
ਜੀ, ਟਾਈਮ ਟੂ ਟਾਈਮ ਆਪਦੀ ਚਵਾਈ ਕਰ ਸਕਦਾ ਕੋਈ ਵੀ ਸੱਜਣ ਜੀ।
ਕੋਈ ਵੀ ਆ ਕੇ ਵੀਰ।
ਠੀਕ ਹੈ ਜੀ, ਇਹਦੀ ਡਿਮਾਂਡ ਵੀਰੇ?
ਇਹਦਾ ਮੁੱਲ ਕਰਾਉਣ ਨੂੰ ਭਾਵੇਂ ਇੱਕ ਪੰਜ ਦਸ ਕਰਾ ਲਾ ਵੀਰੇ, ਛਿਆਨਵੇਂ ਹਜ਼ਾਰ ਦੀ ਝੋਟੀ ਦੇਣੀ ਦੇਣੀ ਆ।
ਠੀਕ ਹੈ ਜੀ, ਦੇਣੀ ਦੇਣੀ।
ਹਾਂ, ਦੁੱਧ ਇਹ ਤੇਰਾਂ ਚੌਦਾਂ ਕਿਲੋ ਪਾ ਦੂੰ ਮੌਜ।
ਕਿੰਨਾ ਬਾਜੂ ਦੁੱਧ ਜੀ? ਤੇਰਾਂ ਚੌਦਾਂ ਕਿਲੋ ਪਾਜੂ।
ਹਾਂ ਹਾਂ, ਜੈਡ ਬਲੈਕ ਆ।
ਠੀਕ ਆ, ਡਿਮਾਂਡ ਕਰਾਉਣ ਨੂੰ ਬਾਈ ਕਹਿੰਦਾ ਜਿੰਨੀ ਮਰਜ਼ੀ ਕਰਾ ਲਓ ਜੀ, ਛਿਆਨਵੇਂ ਹਜ਼ਾਰ ਦੀ ਝੋਟੀ ਦੇਣੀ ਦੇਣੀ ਆ ਜੀ। ਜਾਇਜ਼ ਡਿਮਾਂਡ ਆ, ਦੋਨੇ ਪਸ਼ੂਆਂ ਦੀ ਡਿਮਾਂਡ ਜਾਇਜ਼ ਆ। ਦੁੱਧ ਤੁਹਾਡੀ ਸੇਵਾ ਦਾ, ਇੱਕ ਮਗਰ ਬੱਚਾ ਕੱਟੀ ਆ ਤੇ ਇੱਕ ਮਗਰ ਕੱਟਾ। ਜਿਹਨੂੰ ਪਸੰਦ ਆਊਗਾ ਕੋਈ ਵੀ ਐਨੀਮਲ, ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ।
ਹਾਂ
ਧੰਨਵਾਦ।
ਹਾਂ।